ਜੀ ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁਝ ਗੋਲੀਆਂ ਚਲੀਆਂ ਉਹਦੇ ਇਮੀਡੀਏਟਲੀ ਬਾਅਦ ਐਸ ਐਚ ਓ ਡਿਵੀਜ਼ਨ ਨੰਬਰ 2 ਸ਼ੌਰਤਮਾਨ ਇੱਥੇ ਪਹੁੰਚਿਆ ਸੀ ਜਿਹੜੀ ਮੂੜਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ ਵਿੱਚ ਕੋਰੰਝੀ ਸੀ ਜਿਹਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ 'ਤੇ ਕੁਝ ਗੋਲੀਆਂ ਚਲਾਈਆਂ ਸਾਨੂੰ ਕੁਝ ਖੋਲ ਵੀ ਮਿਲੇ ਉਹਦੇ ਬਾਅਦ ਜਿਹੜੀ ਤਫ਼ਤੀਸ਼ ਆਪਾਂ ਇਮੀਡੀਏਟਲੀ ਅਮਲ ਚ ਲਿਆ ਰਹੇ ਆ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ ਨਾਲ ਇਹਦੇ ਉੱਪਰ ਆਪਾਂ ਜਿਹੜੀ ਬੰਦੀ ਐਫ ਆਈ ਆਰ ਉਹ ਵੀ ਲਾਂਚ ਕਰ ਰਹੇ ਆ ਇਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਕੈਜੁਐਲਟੀ ਕੋਈ ਨੁਕਸਾਨ ਐਜ਼ ਆਫ ਨਾਓ ਕੈਜੁਐਲਟੀ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕੋਈ ਇਦਾਂ ਬਲੱਡ ਸਟੇਨ ਜਾਂ ਕੋਈ ਇਸ ਤਰ੍ਹਾਂ ਦੀ ਇਥੇ ਸਾਨੂੰ ਮਿਲਿਆ ਨਹੀਂ ਕਾਰਨ ਪਤਾ ਲੱਗਿਆ ਜੀ ਸੀਧਾ ਜੀ ਪ੍ਰੀਲੀਮਨਰੀ ਇਹ ਹੈ ਕਿ ਆਪਸ ਵਿੱਚ ਰੰਜੀਤ ਸੀ ਤੇ ਜਿਸ ਕਾਰਨ ਹੋਇਆ ਬਾਕੀ ਇਹਦੀ ਜਿਹੜੀ ਡਿਟੇਲਸ ਦੀ ਇਨਫੋਰਮੇਸ਼ਨ ਆਪਾਂ ਤੁਹਾਡਾ ਸਾਂਝੀ ਕਰਾਂਗੇ ਗੋਲੀ ਚਲਾਉਣ ਵਾਲੇ ਆਇਡੈਂਟੀਫਾਈ ਹੋਏ ਕੁਝ ਬੰਦੇ ਆਪਾਂ ਆਇਡੈਂਟੀਫਾਈ ਕੀਤੇ ਉਹਨਾਂ ਦੇ ਨਾਮ ਆਪਾਂ ਡਿਸਕਲੋਜ਼ਲ ਨਹੀਂ ਕਰਾਂਗੇ ਬਾਕੀ ਜਦੋਂ ਪ੍ਰੋਪਰ ਇਤਿ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜੂਗੀ ਫਿਰ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਕਿੰਨੇ ਜਾਣੇ ਸਰ ਮੈਂ ਇਸ ਨਾਮੇ ਸੰਭੂ ਜੀ ਐਸ ਆਫ ਨਾਓ ਜੋ ਇਹ ਦੱਸ ਰਿਹਾ ਤਕਰੀਬਨ 7 ਤੋਂ 8 ਬੰਦੇ ਹੋ ਸਕਦੇ ਆ ਬਾਕੀ ਇਹਦੀ ਐਗਜੈਕਟ ਡਿਟੇਲਸ ਮੈਂ ਤੁਹਾਨੂੰ ਜਿੱਦਾਂ ਦੱਸ ਰਿਹਾ ਆਪਾਂ ਹੋਰ ਫਰਦਰ ਇਹਦੀ ਜਾਂਚ ਕਰ ਰਹੇ ਆ ਤੁਹਾਨੂੰ ਸ਼ੇਅਰ ਕਰਾਂਗੇ ਅਸਲੇ ਦੇ ਬਾਰੇ ਫਿਰ ਕੋਈ ਜਾਣਕਾਰੀ ਨਹੀਂ ਅਸਲਾ ਜੀ ਆਪਣੇ ਕੋਲ ਜੋ ਖਾਲੀ ਖੋਲ ਮਿਲੇ ਉਹਦੀ ਜਾਂਚ ਕਰ ਰਹੇ ਆ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਇਹਦੇ ਉੱਪਰ ਆਂਦੀ ਹੈ ਤੁਹਾਨੂੰ ਸ਼ੇਅਰ ਕਰਾਂਗੇ ਪੂਰੀਆ ਕਿੰਨੀਆਂ ਚੱਲੀ ਆ ਜੀ ਗੋਲੀਆਂ ਦੀ ਐਗਜੈਕਟ ਨੰਬਰ ਮੈਂ ਕਹਿ ਨਹੀਂ ਸਕਦਾ ਬਟ ਐਟ ਲੀਸਟ ਤਿੰਨ ਮਿਨੀਮਮ ਤਿੰਨ ਕੁ ਗੋਲੀਆਂ ਤੇ ਚਲੀਆਂ ਜੀ ਆਪਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੁਝ ਗੋਲੀਆਂ ਚਲੀਆਂ ਉਹਦੇ ਇਮੀਡੀਏਟਲੀ ਬਾਅਦ ਐਸ ਐਚ ਓ ਡਿਗਰੀ ਨੰਬਰ 2 ਸ਼ੌਰਤਮਾਨ ਤੇ ਪਹੁੰਚੇ ਅਸੀਂ ਜਿਹੜੀ ਮੂੜਲੀ ਗੱਲ ਆਪਾਂ ਵੈਰੀਫਾਈ ਕੀਤੀ ਹੈ ਕਿ ਦੋ ਗਰੁੱਪਸ ਦੀ ਆਪਸ ਵਿੱਚ ਕੋਈ ਰੰਜਿਸ਼ ਸੀ ਜਿਹਦੇ ਬਾਅਦ ਇੱਕ ਗਰੁੱਪ ਨੇ ਦੂਸਰੇ ਗਰੁੱਪ 'ਤੇ ਕੁਝ ਗੋਲੀਆਂ ਚਲਾਈਆਂ ਸਾਨੂੰ ਕੁਝ ਖੋਲ ਵੀ ਮਿਲੇਆ ਉਦੇ ਬਾਅਦ ਜਿਹੜੀ ਤਫ਼ਤੀਸ਼ ਆਪਾਂ ਇਮੀਡੀਏਟਲੀ ਅਮਲ ਚ ਲਿਆ ਰਹੇ ਆ ਤੇ ਜਿਹੜੀ ਕੋਈ ਅੱਗੇ ਜਾਣਕਾਰੀ ਹੋਏਗੀ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰਾਂਗੇ ਨਾਲ ਇਹਦੇ ਉੱਪਰ ਆਪਾਂ ਜਿਹੜੀ ਬੰਦੀ ਐਫ ਆਈ ਆਰ ਉਹ ਵੀ ਲਾਂਚ ਕਰ ਰਹੇ ਆ ਤੇ ਇਹਦੇ ਬਾਅਦ ਜਿਹੜੀ ਵੀ ਅਪਡੇਟ ਹੋਏਗੀ ਤੁਹਾਨੂੰ ਦੱਸ ਦਿੱਤਾ ਜਾਊਗਾ ਕੈਜੂਐਲਟੀ ਕੋਈ ਨੁਕਸਾਨ ਐਜ਼ ਆਫ ਨਾਓ ਕੈਜੂਐਲਟੀ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ ਕੋਈ ਇਦਾਂ ਬਲੱਡ ਸਟੇਨ ਜਾਂ ਕਿਸ ਤਰ੍ਹਾਂ ਦੀ ਕੋਈ ਚੀਜ਼ ਸਾਨੂੰ ਮਿਲਿਆ ਨਹੀਂ ਕਾਰਨ ਪਤਾ ਲੱਗਿਆ ਕਿ ਸੀਧਾ ਜੀ ਪ੍ਰੀਲੀਮਨਰੀ ਇਹ ਹੈ ਕਿ ਆਪਸ ਵਿੱਚ ਰੰਜੀਤ ਸੀ ਜਿਸ ਕਾਰਨ ਹੋਇਆ ਬਾਕੀ ਇਹ ਜਿਹੜੀ ਡਿਟੇਲ ਚ ਇਨਫੋਰਮੇਸ਼ਨ ਆਪਾਂ ਤੁਹਾਡਾ ਸਾਂਝੀ ਕਰਾਂਗੇ ਗੋਲੀ ਚਲਾਉਣ ਵਾਲੇ ਆਈਡੈਂਟੀਫਾਈ ਹੋਏ ਕੁਛ ਬੰਦੇ ਆਪਾਂ ਆਈਡੈਂਟੀਫਾਈ ਕੀਤੇ ਉਹਨਾਂ ਦੇ ਨਾਮ ਆਪਾਂ ਡਿਸਕਲੋਜ਼ਲ ਨਹੀਂ ਕਰਾਂਗੇ ਬਾਕੀ ਜਦੋਂ ਪ੍ਰੋਪਰ ਇਤਿ ਇਨਫੋਰਮੇਸ਼ਨ ਹੋਰ ਸਾਡੇ ਕੋਲ ਆ ਜੂਗੀ ਫਿਰ ਆਪਾਂ ਤੁਹਾਡਾ ਸ਼ੇਅਰ ਕਰਾਂਗੇ ਕਿੰਨੇ ਜਣੇ ਦਰਮਾਨ ਇਸ ਸਮੇਂ ਚੰਨੂ ਜੀ ਐਜ਼ ਆਫ ਨਾਓ ਜੋ ਇਹ ਦੱਸ ਰਿਹਾ ਤਕਰੀਬਨ 7 ਤੋਂ 8 ਬੰਦੇ ਹੋ ਸਕਦੇ ਆ ਬਾਕੀ ਇਹ ਦੀ ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਜਿੱਦੋਂ ਦੱਸ ਰਿਹਾ ਆਪਾਂ ਹੋਰ ਫਰਦਰ ਇਦੀ ਜਾਂਚ ਕਰ ਰਹੇ ਹਾਂ ਤੁਹਾਨੂੰ ਸ਼ੇਅਰ ਕਰਾਂਗੇ ਅਸਲੇ ਦੇ ਬਾਰੇ ਫਿਰ ਕੋਈ ਜਾਣਕਾਰੀ ਨਹੀਂ ਅਸਲਾ ਜੀ ਆਪਣੇ ਕੋਲ ਜੋ ਖਾਲੀ ਖੋਲ ਮਿਲੇ ਉਹਦੀ ਜਾਂਚ ਕਰ ਰਹੇ ਆ ਤੇ ਉਹ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਦੇ ਉੱਪਰ ਆਂਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ ਪੂਰੀਆਂ ਕਿੰਨੀਆਂ ਚੱਲੀਆਂ ਜੀ ਗੋਲੀਆਂ ਜੀ ਐਗਜੈਕਟ ਨੰਬਰ ਮੈਂ ਕਹਿ ਨਹੀਂ ਸਕਦਾ ਬਟ ਐਟ ਲੀਸਟ 3 ਮਿਨੀਮਮ 3 ਕ ਗੋਲੀਆਂ ਤੇ ਚੱਲੀਆਂ